ਸੰਗਤ ਜੀ, ਕੀ ਤੁਹਾਨੂੰ ਪਤਾ ਅੱਜ ਦੇ ਦਿਨ ਜਾਣੀ 22 ਅਪ੍ਰੈਲ 1991 ਵਾਲੇ ਦਿਨ ਖਾਲਿਸਤਾਨ ਦੀ ਜੰਗੇ ਆਜ਼ਾਦੀ ਦੇ ਸੂਰਵੀਰ ਯੋਧੇ ਸ਼ਹੀਦ Bhai Avtar Singh Kathunangal deputy chief Khalistan Liberation Army ਨੂੰ ਤਸੀਹੇ ਦੇ ਕੇ ਸ਼ਹੀਦ ਕਰ ਦਿੱਤਾ ਗਿਆ ਸੀ ਅਤੇ ਫਿਰ ਝੂਠਾ ਪੁਲਿਸ ਮੁਕਾਬਲਾ ਦਿਖਾ ਕੇ ਅਖਬਾਰਾਂ ਵਿੱਚ ਖਬਰ ਲਵਾ ਦਿੱਤੀ ਸੀ। ਇਸ ਵੀਡੀਓ ਵਿੱਚ ਤੁਹਾਨੂੰ ਸ਼ਹੀਦ ਭਾਈ ਅਵਤਾਰ ਸਿੰਘ ਕੱਥੂ ਨੰਗਲ ਦੇ ਜੀਵਨ ਅਤੇ ਸਿੱਖ ਸੰਘਰਸ਼ ਵਿੱਚ ਉਹਨਾਂ ਦੇ ਵੱਲੋਂ ਪਾਇਆ ਯੋਗਦਾਨ ਅਤੇ ਸ਼ਹਾਦਤ ਬਾਰੇ ਦੱਸਾਂਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਅੱਗੇ ਇੱਕ ਬੇਨਤੀ ਹੈ ਕਿ ਸ਼ਹੀਦ ਸਿੰਘਾਂ ਦੇ ਜੀਵਨ ਦੇ ਲਈ ਕਿਰਪਾ ਕਰਕੇ ਆਪਣਾ ਇਹ ਚੈਨਲ ਜਰੂਰ ਫੋਲੋ ਕਰਿਓ। ਆਓ ਕਰਦੇ ਹਾਂ ਵੀਡੀਓ ਸ਼ੁਰੂ। ਸ਼ਹੀਦ ਭਾਈ ਅਵਤਾਰ ਸਿੰਘ ਕੱਥੂ ਨੰਗਲ ਦਾ ਜਨਮ 11 ਅਪ੍ਰੈਲ 1968 ਵਾਲੇ ਦਿਨ ਪਿਤਾ ਭਾਈ ਦਲਵੀਰ ਸਿੰਘ ਅਤੇ ਮਾਤਾ ਬੀਬੀ ਮਨਜੀਤ ਕੌਰ ਦੇ ਗ੍ਰਹਿ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਪਿੰਡ ਕੱਥੂ ਨੰਗਲ ਬਾਬਾ ਬੁੱਢਾ ਸਾਹਿਬ ਦੇ ਜਨਮ ਸਥਾਨ ਦੇ ਨੇੜੇ ਹੋਇਆ ਸੀ। ਆਪ ਦੇ ਪਿਤਾ ਭਾਈ ਦਲਵੀਰ ਸਿੰਘ ਜੀ ਪੰਜਾਬ ਰੋਡਵੇਜ ਵਿੱਚ ਬੱਸ ਡਰਾਈਵਰ ਸਨ ਅਤੇ ਨਾਲੋਂ ਨਾਲ ਖੇਤੀਬਾੜੀ ਦਾ ਵੀ ਕੰਮ ਕਰਦੇ ਸਨ। ਭਾਈ ਅਵਤਾਰ ਸਿੰਘ ਹੁਣੀ ਦੋ ਭਰਾ ਸਨ। ਭਾਈ ਸਾਹਿਬ ਦੀ ਮੁੱਢਲੀ ਸਿੱਖਿਆ ਪਿੰਡ ਕੱਥੂ ਨੰਗਲ ਦੇ ਹੀ ਸਰਕਾਰੀ ਸਕੂਲ ਵਿੱਚ ਸ਼ੁਰੂ ਹੋਈ ਅਤੇ 10ਵੀਂ ਜਮਾਤ ਆਪ ਨੇ ਆਪਣੇ ਨਾਨਕੇ ਪਿੰਡ ਔਜਲਾ ਦੇ ਹਾਈ ਸਕੂਲ ਤੋਂ ਪਾਸ ਕੀਤੀ। ਆਪ ਜਦੋਂ ਹਜੇ ਪੜ੍ਹਦੇ ਹੀ ਸਨ ਤਾਂ ਮਹਾਂਪੁਰਖ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦਾ ਸਿੱਖ ਨੌਜਵਾਨੀ ਹੋਰ ਖਾਸਾ ਪ੍ਰਭਾਵ ਹੋਣ ਕਰਕੇ ਆਪ ਨੇ ਵੀ ਮਹਾਂਪੁਰਖਾਂ ਦੀ ਸੰਗਤ ਕਰਨੀ ਸ਼ੁਰੂ ਕਰ ਦਿੱਤੀ। ਇੱਕ ਵਾਰ ਜਦੋਂ ਆਪ 8ਵੀਂ ਜਮਾਤ ਵਿੱਚ ਪੜ੍ਹਦੇ ਸਨ ਤਾਂ ਸੰਤਾਂ ਨਾਲ ਬਚਨ ਹੋਏ। ਇਸ ਮੁਲਾਕਾਤ ਵਿੱਚ ਆਪ ਨੇ ਸੰਤਾਂ ਤੋਂ ਪ੍ਰਸ਼ਾਦ ਦੀ ਮੰਗ ਕੀਤੀ। ਸੰਤ ਬਾਬਾ ਜੀ ਜਦੋਂ ਆਪ ਨੂੰ ਕੜਾਹ ਪ੍ਰਸ਼ਾਦ ਦੀ ਦੇਣ ਲੱਗੇ ਤਾਂ ਆਪ ਨੇ ਕਿਹਾ ਕਿ ਬਾਬਾ ਜੀ, ਇਹ ਨਹੀਂ, ਮੈਨੂੰ ਦੂਜਾ ਪ੍ਰਸ਼ਾਦ ਦਿਓ। ਤਾਂ ਸੰਤ ਜੀ ਨੇ ਮੁੱਠ ਭਰ ਕੇ ਕਾਜੂ ਬਦਾਮ ਦੇਣੇ ਚਾਹੇ ਤਾਂ ਆਪ ਕਹਿਣ ਲੱਗੇ, ਬਾਬਾ ਜੀ, ਇਹ ਪ੍ਰਸ਼ਾਦ ਵੀ ਮੈਂ ਨਹੀਂ ਲੈਣਾ। ਸੰਤਾਂ ਨੇ ਕਿਹਾ, ਭਾਈ ਪ੍ਰਸ਼ਾਦ ਤਾਂ ਇਹੀ ਹਨ ਜੋ ਤੂੰ ਮਨਾ ਕਰੀ ਜਾ ਰਿਹਾ ਹੈ, ਤਾਂ ਫੇਰ ਹੋਰ ਕਿਹੜਾ ਪ੍ਰਸ਼ਾਦ ਤੈਨੂੰ ਚਾਹੀਦਾ ਹੈ? ਤਾਂ ਭਾਈ ਅਵਤਾਰ ਸਿੰਘ ਨੇ ਸੰਤਾਂ ਦੇ ਗਲ ਵਿੱਚ ਪਾਏ ਪਿਸਟਲ ਵੱਲ ਇਸ਼ਾਰਾ ਕਰਕੇ ਕਿਹਾ ਕਿ ਬਾਬਾ ਜੀ, ਮੈਨੂੰ ਆਹ ਪ੍ਰਸ਼ਾਦ ਚਾਹੀਦਾ ਜਿਸ ਨਾਲ ਮੈਂ ਪੰਥ ਦੋਖੀਆਂ ਨੂੰ ਸਜ਼ਾ ਦੇ ਸਕਾਂ। ਸੰਤ ਬਾਬਾ ਜੀ ਕਹਿਣ ਲੱਗੇ, ਪ੍ਰਸ਼ਾਦ ਤਾਂ ਮੈਂ ਦੇ ਦਿੰਨਾ, ਪਰ ਸੰਭਾਲ ਲਵੇਂਗਾ? ਭਾਈ ਸਾਹਿਬ ਕਹਿਣ ਲੱਗੇ, ਬਾਬਾ ਜੀ, ਆਪ ਦੀ ਕਿਰਪਾ ਹੋ ਗਈ ਤਾਂ ਸਾਂਭ ਵੀ ਲਊਂਗਾ ਤੇ ਵਰਤ ਵੀ ਲਵਾਂਗਾ। ਮਹਾਂਪੁਰਖਾਂ ਨੇ ਕੋਲ ਖੜੇ ਜਥੇਦਾਰ ਭਾਈ ਰਾਮ ਸਿੰਘ ਨੂੰ ਇਸ਼ਾਰਾ ਕਰਦੇ ਇੱਕ ਪਿਸਟਲ ਭਾਈ ਸਾਹਿਬ ਨੂੰ ਦੇਣ ਲਈ ਕਿਹਾ। ਇਸ ਪਿਸਤੌਲ ਨੂੰ ਘਰੇ ਲਿਆ ਕੇ ਆਪ ਨੇ ਘਰਦਿਆਂ ਤੋਂ ਚੋਰੀ ਚੌਲਾਂ ਵਾਲੇ ਡਰਮ ਵਿੱਚ ਰੱਖ ਦਿੱਤਾ। ਆਪ ਨੇ ਇਸ ਪਿਸਟਲ ਦੀ ਪਹਿਲੀ ਵਾਰੀ ਵਰਤੋਂ ਸਕੂਲ ਪੜ੍ਹਦਿਆਂ ਹੀ ਉਸ ਮਾਸਟਰ ਨੂੰ ਸੋਧ ਕੇ ਕੀਤੀ ਜੋ ਕਿ ਪੁਲਿਸ ਅੱਗੇ ਸਿੱਖਾਂ ਦੀਆਂ ਮੁਖਬਰੀਆਂ ਕਰਿਆ ਕਰਦਾ ਸੀ ਅਤੇ ਇਸ ਤੋਂ ਇਲਾਵਾ ਸਕੂਲ ਦੀਆਂ ਕੁੜੀਆਂ ਨੂੰ ਗਲਤ ਨਿਗਾਹ ਨਾਲ ਦੇਖ ਮਾੜੀਆਂ ਚੰਗੀਆਂ ਟਿੱਪਣੀਆਂ ਕਰਦਾ ਸੀ। ਇਸ ਘਟਨਾ ਤੋਂ ਪਹਿਲਾਂ ਆਪ ਦੇ ਘਰੇ ਪਤਾ ਲੱਗ ਗਿਆ ਸੀ ਕਿ ਆਪ ਕੁਝ ਦਿਨਾਂ ਤੋਂ ਸਕੂਲ ਨਹੀਂ ਜਾ ਰਹੇ ਹੋ ਅਤੇ ਘਰੋਂ ਸਕੂਲ ਦੇ ਬਹਾਨੇ ਸੰਤਾਂ ਦੀਆਂ ਸਪੀਚਾਂ ਸੁਣਨ ਚਲੇ ਜਾਂਦੇ ਹਨ। ਇਸ ਤੋਂ ਬਾਅਦ ਆਪ ਦੇ ਮਾਤਾ ਨੇ ਆਪ ਨੂੰ ਨਾਨਕੇ ਪਿੰਡ ਭੇਜ ਦਿੱਤਾ, ਪਰ ਇੱਥੇ ਵੀ ਆਪ ਸਕੂਲ ਨਾ ਜਾ ਕੇ ਸਗੋਂ ਸ੍ਰੀ ਅੰਮ੍ਰਿਤਸਰ ਸਾਹਿਬ ਜਾ ਪੁੱਜਦੇ ਅਤੇ ਮਹਾਂਪੁਰਖਾਂ ਦੀ ਸੰਗਤ ਦਾ ਆਨੰਦ ਮਾਣਦੇ। ਮਾਸਟਰ ਨੂੰ ਸੋਧਣ ਤੋਂ ਬਾਅਦ ਆਪ ਪੁਲਿਸ ਦੀਆਂ ਨਜ਼ਰਾਂ ਵਿੱਚ ਆ ਗਏ ਸਨ। ਕੁਝ ਚਿਰ ਮਗਰੋਂ ਪੁਲਿਸ ਨੇ ਆਪ ਨੂੰ ਗ੍ਰਿਫਤਾਰ ਕਰ ਲਿਆ। ਆਪ ਜੀ ਦੇ ਮਾਮਾ ਨੇ ਆਪ ਜੀ ਦੀ ਜ਼ਮਾਨਤ ਕਰਾਉਣ ਤੋਂ ਮਗਰੋਂ ਆਪ ਨੂੰ ਮੋਟਰਾਂ ਬੰਨ੍ਹਣ ਦਾ ਕੰਮ ਸਿੱਖਣ ਦੇ ਲਈ ਇੱਕ ਮਕੈਨਿਕ ਕੋਲ ਭੇਜ ਦਿੱਤਾ। ਇੱਥੇ ਵੀ ਆਪ ਦਾ ਇਸ ਕੰਮ ਨੂੰ ਮਨ ਨਹੀਂ ਸੀ ਲੱਗਦਾ। ਖਿੱਚ ਮਹਾਂਪੁਰਖਾਂ ਦੀ ਸਾਂਝ ਨੂੰ ਪੈਂਦੀ ਸੀ ਅਤੇ ਮਨ ਤੜਫ ਉੱਠਦਾ ਸੀ। ਇੱਕ ਦਿਨ ਆਪ ਇਸ ਕੰਮ ਨੂੰ ਛੱਡ ਕੇ ਬਾਬਾ ਗੁਰਬਚਨ ਸਿੰਘ ਮਾਨੋਚਾਹਲ ਕੋਲ ਚਲੇ ਗਏ, ਜਿੱਥੇ ਗੁਪਤ ਰੂਪ ਵਿੱਚ ਸੰਘਰਸ਼ ਦੀ ਸੇਵਾ ਵਿੱਚ ਲੱਗ ਗਏ। ਸੰਘਰਸ਼ ਦੀ ਸੇਵਾ ਨਿਭਾਉਂਦਿਆਂ ਆਪ ਨੂੰ 1986 ਵਿੱਚ ਅਲੀਵਾਲ ਦੀ BSF ਦੇ ਘਰੋਂ ਗ੍ਰਿਫਤਾਰ ਕਰ ਲਿਆ ਅਤੇ ਪਿਸਟਲ ਪਾ ਕੇ ਨਜਾਇਜ਼ ਅਸਲਾ ਰੱਖਣ ਦੇ ਦੋਸ਼ ਹੇਠ ਗ੍ਰਿਫਤਾਰੀ ਪਾ ਕੇ ਆਪ ਉੱਪਰ ਘੋਰ ਤਸ਼ੱਦਦ ਕੀਤਾ। ਇਸ ਵਾਰ ਦੀ ਗ੍ਰਿਫਤਾਰੀ ਮਗਰੋਂ ਭਾਈ ਸਾਹਿਬ ਦੇ ਘਰਦਿਆਂ ਨੂੰ ਪੁਲਿਸ ਨੇ ਇੰਨਾ ਤੰਗ ਪਰੇਸ਼ਾਨ ਕੀਤਾ ਅਤੇ ਘਰਦਿਆਂ ਨੂੰ ਪੈਰਵੀ ਦੇ ਲਈ ਆਪਣੀ ਪੈਲੀ ਬੰਨਾ ਤੱਕ ਵੇਚਣਾ ਪਿਆ। ਇਸ ਤੋਂ ਮਗਰੋਂ ਆਪ ਨੂੰ ਦੁਸ਼ਟ ਦਮਨ ਜਥੇਬੰਦੀ ਵੱਲੋਂ ਚਿੱਠੀ ਮਿਲੀ, ਜਿਸ ਵਿੱਚ ਆਪ ਨੂੰ ਸਿੱਖ ਸੰਘਰਸ਼ ਵਿੱਚ ਸ਼ਾਮਿਲ ਹੋਣ ਦੇ ਲਈ ਜਥੇਬੰਦੀ ਦੇ ਮੁਖੀ ਸ਼ਮਸ਼ੇਰ ਸਿੰਘ ਸ਼ੇਰਾ ਉਰਫ ਨਰੈਣ ਸਿੰਘ ਚੌੜਾ ਵੱਲੋਂ ਬੇਨਤੀ ਕੀਤੀ ਗਈ ਸੀ। ਖਤ ਮਿਲਣ ਤੋਂ ਬਾਅਦ ਆਪ ਆਪਣੇ ਕਈ ਸਾਥੀਆਂ ਨੂੰ ਲੈ ਕੇ ਕੌਮੀ ਸੇਵਾ ਦੇ ਲਈ ਇਸ ਜਥੇਬੰਦੀ ਵਿੱਚ ਸ਼ਾਮਿਲ ਹੋ ਗਏ। ਇੱਥੇ ਹੀ ਆਪ ਦੀ ਜਾਣ ਪਹਿਚਾਣ ਬੱਬਰ ਖਾਲਸਾ ਦੇ ਸਿੰਘਾਂ ਨਾਲ ਹੋਈ, ਜਿਸ ਕਾਰਨ ਆਪ ਜੀ ਨੇ ਕੁਝ ਸੇਵਾ ਉਹਨਾਂ ਦੇ ਨਾਲ ਰਹਿ ਕੇ ਵੀ ਕੀਤੀ। ਦੁਸ਼ਟ ਦਮਨ ਜਥੇਬੰਦੀ ਵਿੱਚ ਵਿਚਰਦੇ ਸਮੇਂ ਆਪ ਨੂੰ ਸਿੰਘਾਂ ਨੇ ਬਾਬਾ ਕਹਿ ਕੇ ਬੁਲਾਉਣਾ ਸ਼ੁਰੂ ਕਰ ਦਿੱਤਾ ਸੀ, ਕਿਉਂਕਿ ਆਪ ਪੰਜਾਂ ਬਾਣੀਆਂ ਦੇ ਨਿਤਨੇਮ ਤੋਂ ਇਲਾਵਾ ਹਰ ਵਕਤ ਜਪਜੀ ਸਾਹਿਬ ਅਤੇ ਚੌਪਈ ਸਾਹਿਬ ਦੇ ਪਾਠ ਕਰਦੇ ਰਹਿੰਦੇ ਸਨ। ਆਪ ਸੰਗਰਾਂਦ ਵਾਲੇ ਦਿਨ ਸਾਰਿਆਂ ਨੂੰ 12 ਮਾਹ ਦਾ ਪਾਠ ਸੁਣਾ ਕੇ ਸੁੱਕਾ ਪ੍ਰਸ਼ਾਦ ਵਰਤਾਇਆ ਕਰਦੇ। ਦੁਸ਼ਟ ਦਮਨ ਜਥੇਬੰਦੀ ਵਿੱਚ ਜਥੇਦਾਰ ਜਦੋਂ ਆਪ ਕੋਈ ਕਾਰਵਾਈ ਨਾ ਕਰਕੇ ਸਿੰਘਾਂ ਮੂਹਰੇ ਲਾਉਣ ਲਈ ਲੱਗ ਪਏ ਤਾਂ ਸਿੰਘਾਂ ਨੇ ਗੁਰਦੁਆਰਾ ਗੁਰਦਰਸ਼ਨ ਪ੍ਰਕਾਸ਼ ਚੌਂਕ ਮਹਿਤਾ ਦਮਦਮੀ ਟਕਸਾਲ ਦੇ ਹੈੱਡਕੁਆਟਰ ਵਿਖੇ ਇੱਕ ਵੱਡੀ ਮੀਟਿੰਗ ਕਰਕੇ ਨਵੀਂ ਜਥੇਬੰਦੀ ਦਾ ਐਲਾਨ ਕਰ ਦਿੱਤਾ, ਜਿਸ ਦਾ ਨਾਂ ਖਾਲਿਸਤਾਨ ਲਿਬਰੇਸ਼ਨ ਆਰਮੀ ਰੱਖਿਆ ਗਿਆ, ਜਿਸ ਦੇ ਦੋ ਡਿਪਟੀ ਚੀਫ ਭਾਈ ਰਾਜਵੀਰ ਸਿੰਘ ਗੁਰਦਾਸਪੁਰ ਅਤੇ ਭਾਈ ਅਵਤਾਰ ਸਿੰਘ ਕੱਥੂ ਨੰਗਲ ਬਣਾਏ ਗਏ। ਇੰਜ ਬੰਦ ਲਿਫਾਫੇ ਵਿੱਚ ਜਥੇਦਾਰ ਦਾ ਨਾਮ ਦਿੱਤਾ ਗਿਆ ਭਾਈ ਕਪੂਰ ਸਿੰਘ ਜਮਰੌਦ ਉਰਫ ਨਰੈਣ ਸਿੰਘ। ਹੁਣ ਨਵੀਂ ਜਥੇਬੰਦੀ ਕਾਫੀ ਸਰਗਰਮ ਹੋ ਚੁੱਕੀ ਸੀ, ਜਿਸ ਵਿੱਚ ਭਾਈ ਅਵਤਾਰ ਸਿੰਘ ਕੱਥੂ ਨੰਗਲ ਦੇ ਪੁਰਾਣੇ ਸਾਥੀ ਭਾਈ ਗੁਰਪਾਲ ਸਿੰਘ ਪੱਪੀ, ਭਾਈ ਰਣਜੀਤ ਸਿੰਘ, ਭਾਈ ਸੁਖਦੇਵ ਸਿੰਘ ਬਲਗਣ, ਭਾਈ ਖੜਕ ਸਿੰਘ ਘਿੱਲੀ ਆਦਿ ਸ਼ਾਮਿਲ ਸਨ। ਇਸ ਜਥੇਬੰਦੀ ਨੇ ਭਾਈ ਤਰਸੇਮ ਸਿੰਘ ਕੋਹਾੜ ਦੀ ਬਰਸੀ ਮੌਕੇ ਉਹਨਾਂ ਦੀ ਸਿੰਘਣੀ ਨੂੰ ਗੋਲਡ ਮੈਡਲ ਨਾਲ ਸਨਮਾਨਿਤ ਕੀਤਾ ਅਤੇ ਸਿੰਘਾਂ ਦੀ ਸ਼ਹਾਦਤ ਨੂੰ ਯਾਦਗਾਰੀ ਅਤੇ ਜੱਗ ਲਾਸਾਨੀ ਬਣਾ ਦਿੱਤਾ। ਇਸ ਨਵੀਂ ਜਥੇਬੰਦੀ ਖਾਲਿਸਤਾਨ ਲਿਬਰੇਸ਼ਨ ਆਰਮੀ ਨੇ ਰਈਆ ਨੌਸ਼ਹਿਰਾ ਚੌਂਕੀ ਡੱਲਾ ਪਿੰਡ ਵਿਖੇ ਦੁਸ਼ਟਾਂ ਨੂੰ ਸੋਧ ਕੇ ਸਰਕਾਰ ਨੂੰ ਸਿੱਧਾ ਚੈਲੰਜ ਕਰ ਦਿੱਤਾ। ਇੰਜ ਸਰਕਾਰ ਨੇ ਭਾਈ ਅਵਤਾਰ ਸਿੰਘ ਦੇ ਸਿਰ ਦਾ ਇਨਾਮ 40 ਲੱਖ ਰੁਪਏ ਰੱਖ ਦਿੱਤਾ। ਭਾਈ ਅਵਤਾਰ ਸਿੰਘ ਦਾ ਆਨੰਦ ਕਾਰਜ ਬੀਬੀ ਸੁਖਵਿੰਦਰ ਕੌਰ ਪਿੰਡ ਨਵਾਂ ਬੈਰੂ ਨੰਗਲ ਦੇ ਨਾਲ ਹੋਇਆ, ਜੋ ਕਿ 13 ਅਪ੍ਰੈਲ 1978 ਦੇ ਖੂਨੀ ਸਾਕੇ ਦੌਰਾਨ ਸ਼ਹੀਦ ਹੋਣ ਵਾਲੇ ਬਾਬਾ ਦਰਸ਼ਨ ਸਿੰਘ ਦੀ ਭਤੀਜੀ ਸੀ। ਇਸ ਦਲੇਰ ਬੀਬੀ ਸੁਖਵਿੰਦਰ ਕੌਰ ਨੇ ਆਪਣੇ ਘਰਦਿਆਂ ਨੂੰ ਕਿਸੇ ਖਾੜਕੂ ਸਿੰਘ ਦੇ ਨਾਲ ਹੀ ਆਨੰਦ ਕਾਰਜ ਕਰਾਉਣ ਦੀ ਸ਼ਰਤ ਰੱਖੀ ਹੋਈ ਸੀ ਅਤੇ ਇਸ ਲਈ ਉਸਨੇ ਕਈ ਰਿਸ਼ਤੇ ਠੁਕਰਾ ਦਿੱਤੇ ਸਨ। ਭਾਈ ਅਵਤਾਰ ਸਿੰਘ ਨੇ ਸਿਰਫ 3 ਮਹੀਨੇ 20 ਦਿਨ ਦਾ ਸਮਾਂ ਗ੍ਰਹਿਸਥੀ ਜੀਵਨ ਵਜੋਂ ਬਤੀਤ ਕੀਤਾ। ਆਪ ਰਪੋਸ਼ ਦੇ ਦਿਨਾਂ ਵਿੱਚ ਜਦੋਂ ਆਨੰਦ ਕਾਰਜ ਨਹੀਂ ਸੀ ਕਰਵਾ ਰਹੇ ਤਾਂ ਦਮਦਮੀ ਟਕਸਾਲ ਦੇ ਕਾਰਜਕਾਰੀ ਮੁਖੀ ਬਾਬਾ ਠਾਕਰ ਸਿੰਘ ਜੀ, ਜਿਨ੍ਹਾਂ ਦੇ ਨਾਲ ਭਾਈ ਅਵਤਾਰ ਸਿੰਘ ਕੱਥੂ ਨੰਗਲ ਦਾ ਬੜਾ ਪ੍ਰੇਮ ਸੀ, ਨੂੰ ਇੱਕ ਦਿਨ ਬਾਬਾ ਠਾਕਰ ਸਿੰਘ ਜੀ ਨੇ ਬੁਲਾ ਕੇ ਸਮਝਾਇਆ ਕਿ ਭਾਈ ਗ੍ਰਹਿਸਥ ਜੀਵਨ ਜ਼ਰੂਰੀ ਹੈ, ਵਿਆਹ ਹੋਵੇਗਾ ਤਾਂ ਹੀ ਆਪਣੀ ਕੌਮ ਦੀ ਅਗਲੀ ਪੀੜ੍ਹੀ ਕਾਇਮ ਹੋਵੇਗੀ। ਸੋ ਇੰਜ ਆਪ ਨੇ ਗ੍ਰਹਿਸਥੀ ਹੋਣ ਦਾ ਮਨ ਬਣਾ ਲਿਆ ਸੀ। 11 ਜਨਵਰੀ 1991 ਵਾਲੇ ਦਿਨ ਆਨੰਦ ਕਾਰਜ ਹੋਣ ਮਗਰੋਂ ਆਪ ਇੱਕ ਮਹੀਨੇ ਵਾਸਤੇ ਗਵਾਂਢੀ ਦੇਸ਼ ਚਲੇ ਗਏ ਅਤੇ ਉੱਥੋਂ 19 ਅਪ੍ਰੈਲ 1991 ਨੂੰ ਵਾਪਸ ਆਏ ਅਤੇ ਕਾਲੇ ਅਫਗਾਨੇ ਰੇਤਲੀ ਬਹਿਕ ਤੇ ਠਹਿਰੇ। ਠਾਹਰ ਗੁਰਦਿਆਲ ਸਿੰਘ ਨਾਮ ਦੇ ਇੱਕ ਵਿਅਕਤੀ ਦੀ ਸੀ। ਇੱਥੇ ਆਪ ਦੇ ਨਾਲ ਜੋ 2 ਦਰਜਨ ਤੋਂ ਵੱਧ ਸਿੰਘ ਪਾਕਿਸਤਾਨ ਤੋਂ ਆਏ ਸਨ, ਉਹ ਆਪੋ ਆਪਣੇ ਟਿਕਾਣੇ ਚਲੇ ਗਏ, ਪਰ ਆਪ ਉੱਥੇ ਇੱਕ ਖਾਸ ਮੀਟਿੰਗ ਰੱਖੀ ਹੋਣ ਕਰਕੇ ਰੁਕ ਗਏ। ਇੱਥੇ ਭਾਈ ਅਵਤਾਰ ਸਿੰਘ ਕੱਥੂ ਨੰਗਲ, ਭਾਈ ਰਣਜੀਤ ਸਿੰਘ ਰਾਣਾ, ਭਾਈ ਗੁਰਦਿਆਲ ਸਿੰਘ, ਭਾਈ ਸੁਰਜੀਤ ਸਿੰਘ ਅਤੇ ਭਾਈ ਮੋਹਿੰਦਰ ਸਿੰਘ ਮੌਜੂਦ ਸਨ। 21 ਅਪ੍ਰੈਲ 1991 ਵਾਲੀ ਸ਼ਾਮ 4 ਵਜੇ ਦਾ ਵਕਤ ਸੀ। ਆਪ ਸੜਕ ਉੱਪਰ ਬੱਸ ਦੀ ਉਡੀਕ ਕਰ ਰਹੇ ਸਨ ਕਿ ਪੁਲਿਸ ਦੀ ਇੱਕ ਗੱਡੀ ਉੱਥੇ ਆ ਕੇ ਰੁਕੀ। ਭਾਈ ਰਣਜੀਤ ਸਿੰਘ ਰਾਣਾ ਨੇ ਭੱਜਣ ਦੀ ਕੋਸ਼ਿਸ਼ ਕੀਤੀ, ਪਰ ਪੁਲਿਸ ਨੇ ਉਸ ਉੱਪਰ ਫਾਇਰ ਕਰ ਦਿੱਤੇ। ਭਾਈ ਅਵਤਾਰ ਸਿੰਘ ਅਤੇ ਬਹਿਕ ਵਾਲੇ ਗੁਰਦਿਆਲ ਸਿੰਘ ਨੂੰ ਪੁਲਿਸ ਫੜ ਕੇ ਪਹਿਲਾਂ ਫਤਿਹਗੜ੍ਹ ਚੂੜੀਆਂ ਲੈ ਕੇ ਗਈ ਅਤੇ ਉੱਥੋਂ ਸੀਤਾ ਰਾਮ ਨੂੰ ਫੋਨ ਕੀਤਾ ਅਤੇ ਉਸ ਦੇ ਕਹਿਣ ਮੁਤਾਬਕ ਪੁਲਿਸ ਆਪ ਨੂੰ ਬਟਾਲੇ ਲੈ ਗਈ। ਬਟਾਲੇ ਆਪ ਉੱਪਰ ਬੀਕੋ ਨਾਮ ਦੇ ਤਸੀਹਾ ਕੇਂਦਰ ਵਿੱਚ ਡਾਢਾ ਤਸ਼ੱਦਦ ਢਾਇਆ ਗਿਆ, ਪਰ ਆਪ ਨੇ ਪੁਲਿਸ ਦੇ ਹੱਥ ਪੱਲੇ ਕੋਈ ਥਹੁ ਪਤਾ ਨਹੀਂ ਫੜਾਇਆ ਤਾਂ ਆਖੀਰ ਬਿਜਲੀ ਦੇ ਕਰੰਟ ਲਾ ਕੇ ਆਪ ਨੂੰ ਤਸੀਹਾ ਕੇਂਦਰ ਵਿੱਚ ਹੀ ਸ਼ਹੀਦ ਕਰ ਦਿੱਤਾ ਗਿਆ ਤੇ 22 ਅਪ੍ਰੈਲ ਨੂੰ ਝੂਠੇ ਪੁਲਿਸ ਮੁਕਾਬਲੇ ਦੀ ਖਬਰ ਅਖਬਾਰਾਂ ਵਿੱਚ ਲਵਾ ਦਿੱਤੀ ਗਈ। ਗੁਰਦਿਆਲ ਨਾਮ ਦੇ ਇਸ ਵਿਅਕਤੀ ਨੂੰ 21 ਅਪ੍ਰੈਲ ਵਾਲੇ ਦਿਨ ਹੀ ਸ਼ਾਮ 6 ਵਜੇ ਦੇ ਕਰੀਬ ਰਿਹਾ ਕਰ ਦਿੱਤਾ ਸੀ, ਜੋ ਕਿ ਬਹੁਤ ਹੀ ਸ਼ੱਕੀ ਅਤੇ ਹੈਰਾਨਕੁਨ ਗੱਲ ਹੈ। ਇਹ ਗੁਰਦਿਆਲ ਸਿੰਘ ਨਾਮ ਦਾ ਵਿਅਕਤੀ ਨਰੈਣ ਸਿੰਘ ਚੌੜਾ ਦਾ ਭਾਂਜਾ ਹੈ। ਪੁਲਿਸ ਵੱਲੋਂ ਦਾਅਵਾ ਕੀਤਾ ਗਿਆ ਸੀ ਕਿ ਰਾਤ ਪੁਲਿਸ ਮੁਕਾਬਲੇ ਵਿੱਚ ਖਾਲਿਸਤਾਨ ਲਿਬਰੇਸ਼ਨ ਆਰਮੀ ਦਾ ਡਿਪਟੀ ਚੀਫ ਅਵਤਾਰ ਸਿੰਘ ਕੱਥੂ ਨੰਗਲ ਅਤੇ ਲੈਫਟੀਨੈਂਟ ਜਨਰਲ ਰਣਜੀਤ ਸਿੰਘ ਰਾਣਾ ਮਾਰੇ ਗਏ ਹਨ। ਪੁਲਿਸ ਵੱਲੋਂ ਪ੍ਰੈਸ ਨੂੰ ਦੱਸਿਆ ਗਿਆ ਕਿ ਮਰਨ ਵਾਲਾ ਅਵਤਾਰ ਸਿੰਘ ਕੱਥੂ ਨੰਗਲ ਬਹੁਤ ਹੀ ਖਤਰਨਾਕ ਖਾੜਕੂ ਸੀ ਅਤੇ 200 ਦੇ ਲਗਭਗ ਖਾੜਕੂ ਗਤੀਵਿਧੀਆਂ ਵਾਸਤੇ ਜ਼ਿੰਮੇਵਾਰ ਸੀ। ਭਾਈ ਅਵਤਾਰ ਸਿੰਘ ਕੱਥੂ ਨੰਗਲ ਦੀ ਸ਼ਹਾਦਤ ਤੋਂ 7 ਮਹੀਨੇ ਬਾਅਦ ਬੀਬੀ ਸੁਖਵਿੰਦਰ ਕੌਰ ਨੇ ਇੱਕ ਧੀ ਨੂੰ ਜਨਮ ਦਿੱਤਾ, ਜਿਸ ਦਾ ਨਾਮ ਉਸਨੇ ਲਵਪ੍ਰੀਤ ਕੌਰ ਰੱਖਿਆ। ਬੀਬੀ ਸੁਖਵਿੰਦਰ ਕੌਰ ਨੇ ਆਪਣੇ ਸ਼ਹੀਦ ਪਤੀ ਦੇ ਨਾਮ ਤੇ ਹੀ ਸਾਰੀ ਉਮਰ ਗੁਜ਼ਾਰਨ ਦਾ ਫੈਸਲਾ ਲਿਆ ਅਤੇ ਆਪਣੇ ਉਸ ਫੈਸਲੇ ਉੱਤੇ ਸਬਰ, ਸੰਤੋਖ ਅਤੇ ਦ੍ਰਿੜਤਾ ਨਾਲ ਪਹਿਰਾ ਦਿੱਤਾ। ਸੋ ਸੰਗਤ ਜੀ, ਇਹ ਸੀ ਸੂਰਵੀਰ ਯੋਧਾ ਸ਼ਹੀਦ ਭਾਈ ਅਵਤਾਰ ਸਿੰਘ ਕੱਥੂ ਨੰਗਲ ਦਾ ਜੀਵਨ ਅਤੇ ਸ਼ਹਾਦਤ। ਜੇਕਰ ਵੀਡੀਓ ਆਪ ਜੀ ਨੂੰ ਵਧੀਆ ਲੱਗੀ ਤਾਂ ਕਮੈਂਟ ਵਿੱਚ ਆਪਣੀ ਰਾਏ ਜ਼ਰੂਰ ਦਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਅਤੇ ਸ਼ਹੀਦ ਸਿੰਘਾਂ ਦੇ ਜੀਵਨ ਦੇ ਲਈ ਇਹ ਚੈਨਲ ਜ਼ਰੂਰ ਫੋਲੋ ਕਰਿਓ। ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।